ਵਿਆਹ ਵਾਲੇ ਮੁੰਡੇ ਨਾਲ ਹੋ ਗਈ ਜੱਗੋਂ ਤੇਰਵੀਂ, ਡੋਲੀ ਵਿਦਾ ਹੋਣ ਵੇਲੇ ਮੁੰਡੇ ਨੂੰ ਚੜ੍ਹਨਾ ਪਿਆ ਗੋਦੀ। ਅਕਸਰ ਹੀ ਰੱਬ ਦੇ ਘਰ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਕੀ ਕਰ ਦੇਵੇ, ਜਿਸ ਦੀ ਕਿ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਨੂੰ ਗੋਦੀ ਚੱਕ ਕੇ ਪਾਣੀ ਵਿੱਚੋਂ ਕੱਢਿਆ ਜਾ ਰਿਹਾ ਹੈ। ਦਰਅਸਲ ਇਹ ਮੁੰਡਾ ਬੜੇ ਹੀ ਚਾਅ ਨਾਲ ਆਪਣੀ ਬਰਾਤ ਲੈ ਕੇ ਆਇਆ ਸੀ ਅਤੇ ਬਰਾਤ ਆਉਣ ਤੇ ਕੁੜੀ ਵਾਲਿਆਂ ਨੇ ਵਧੀਆ ਸੇਵਾ ਕੀਤੀ, ਵਿਆਹ ਵੀ ਹੋ ਗਿਆ। ਪਰ ਜਦੋਂ ਮੁੰਡਾ ਕੁੜੀ ਖਾਣਾ ਖਾਣ ਲੱਗੇ ਤਾਂ ਇੱਕੋ ਦਮ ਮੀਂਹ ਆ ਗਿਆ ਅਤੇ ਜਦੋਂ ਡੋਲੀ ਵਿਦਾ ਹੋਣ ਲੱਗੀ ਤਾਂ ਦੇਖਿਆ ਕਿ ਜਿਸ ਰਸਤੇ ਰਾਹੀਂ ਬਰਾਤ ਆਈ ਸੀ ਉੱਥੇ ਬਹੁਤ ਹੀ ਪਾਣੀ ਭਰ ਗਿਆ। ਦਰਅਸਲ ਇਹ ਇੱਕ ਨਾਲਾ ਸੀ ਜੋ ਕਿ ਪਹਿਲਾਂ ਬਿਲਕੁਲ ਸੁੱਕਾ ਸੀ ਅਤੇ ਮੀਂਹ ਆਉਣ ਤੇ ਇਹ ਪਾਣੀ ਨਾਲ ਭਰ ਗਿਆ ਸੀ। ਇਸ ਨਾਲੇ ਤੋਂ ਇਲਾਵਾ ਲੰਘਣ ਲਈ ਕੋਈ ਵੀ ਹੋਰ ਰਸਤਾ ਨਹੀਂ ਸੀ, ਜਿਸ ਕਰਕੇ ਡੋਲੀ ਵਿਦਾ ਕਰਨ ਵੇਲੇ ਮੁੰਡਾ ਕੁੜੀ ਨੂੰ ਗੋਦੀ ਚੱਕ ਕੇ ਨਾਲਾ ਪਾਰ ਕਰਵਾਉਣਾ ਪਿਆ ਅਤੇ ਬਰਾਤੀਆਂ ਨੇ ਵੀ ਆਪਣੇ ਕੱਪੜੇ ਚੱਕ ਕੇ ਇਹ ਰਸਤਾ ਪਾਰ ਕੀਤਾ। ਸੋ ਕਦੇ-ਕਦੇ ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ ਨੇ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।